ਸੌਖਾ ਬਹੁਤ ਹੈ ਅੱਜ ਦੇ ਟਾਈਮ 'ਚ ਫੇਮਸ ਹੋਣਾ ਕਿ ਤੁਸੀਂ ਕਿਸੇ ਵਿਆਹ ਤੇ ਦੋ ਬਾਊਂਸਰ ਲੈ ਕੇ ਜਾ ਵੜੋ, ਭਾਵੇਂ ਤੁਸੀਂ ਕੁਝ ਵੀ ਨਹੀਂ ਹੈਗੇ, ਤਾਂ ਵੀ ਅਗਲੇ ਨੂੰ ਲੱਗੂਗਾ ਕੋਈ ਕੁਛ, ਕੋਈ ਨਾ ਕੋਈ ਤਾਂ ਆਇਆ ਹੈ।
ਗੁੱਸੇ ਵਾਲੇ ਤਾਂ ਨਹੀਂ ਹੈਗੇ?
ਬਿਲਕੁਲ ਨਹੀਂ।
ਹਾਂ, ਅੱਛਾ।
ਮੈਂ ਕਹਿੰਦੀ ਨਹੀਂ ਹੈਗੀ ਨਾ। ਸੋ ਕਾਲਡ ਸਾਡੀਆਂ ਸਟਾਰਸ, ਉਹ ਜਿਵੇਂ ਤੁਹਾਨੂੰ ਫੀਲ ਕਰਾਉਂਦੀਆਂ ਨੇ ਨਾ, ਸਿੱਖਿਆ ਉਹ ਵੀ ਜਾ ਸਕਦਾ ਸੀ, ਮੈਂ ਵੀ ਸਿੱਖ ਸਕਦੀ ਸੀ ਕਿ ਫੀਲ ਕਿਵੇਂ ਕਰਾਉਣਾ ਦੂਜਿਆਂ ਨੂੰ ਲੋ ਕਿ ਅੱਛਾ ਮੇਰਾ ਟਾਈਮ ਆਉਣ ਦਿਓ, ਮੈਂ ਵੀ ਦੂਜਿਆਂ ਨਾਲ ਆਈਂ ਕਰੂੰ। ਪਰ ਤੁਸੀਂ ਚੰਗੀ ਚੀਜ਼ ਵੀ ਤਾਂ ਸਿੱਖ ਸਕਦੇ ਹੋ। ਮੁੰਡੇ ਕੁੜੀਆਂ ਕਹਿਣਗੇ ਉੱਥੇ ਤਾਂ ਕੋਈ ਸਕੋਪ ਹੀ ਹੈ ਨਹੀਂ ਫਿਲਮ ਇੰਡਸਟਰੀ 'ਚ, ਕੋਈ ਆਊਗਾ ਹੀ ਨਹੀਂ, ਡਰਦਾ ਮਾਰਾ ਕਿ ਕਿਹੜਾ ਕਿਸੇ ਨੇ ਕੋਈ ਕੰਮ ਦੇਣਾ, ਜਦੋਂ ਕਿ ਤੁਹਾਨੂੰ ਦਰਵਾਜ਼ੇ ਖੋਲ ਦੇਣੇ ਚਾਹੀਦੇ ਆ ਉਹਨਾਂ ਲਈ। ਬਹੁਤ ਕ੍ਰਾਈਮ ਹੈ ਉਹਨਾਂ ਬਸਤੀਆਂ ਦੇ ਵਿੱਚ, ਬਹੁਤ ਕੁਛ ਹੈ ਔਰ ਅਸੀਂ ਇੰਨੇ ਰੁਲ ਕੇ ਇਸ ਤਰੀਕੇ ਨਾਲ ਅਸੀਂ ਉੱਥੇ ਰਹੇ ਹਾਂ ਇੱਕ ਮਹੀਨਾ ਕਿ ਕਿਸੇ ਨੂੰ ਨਹੀਂ ਸੀ ਪਤਾ ਵੀ ਆਹ ਐਕਟਰ ਨੇ।
ਸਾਰੇ ਸ਼ਹਿਰਾਂ 'ਚ ਹੈਗੇ।
ਬਣਨਾ ਪਏਗਾ, ਤੁਸੀਂ ਪਰੀਆਂ ਘਰੇ ਰਹੋ, ਪਰੀਆਂ ਬਣੋ, ਪਾਪਾ ਦੀਆਂ ਪਰੀਆਂ ਹੋਣ 'ਚ ਕੋਈ ਹਰਜ਼ ਨਹੀਂ, ਪਰ ਜਦੋਂ ਤੁਸੀਂ ਬਾਹਰ ਸਮਾਜ 'ਚ ਨਿਕਲਦੇ ਹੋ ਫਿਰ ਤੁਸੀਂ ਛੁਰੀਆਂ ਬਣ ਕੇ ਵਿਚਰੋ, ਪਾਪਾ ਦੀਆਂ ਪਰੀਆਂ ਜਾਂ ਕਿਊਟ ਬਣ ਕੇ ਵਿਚਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਬਹੁਤ ਹੋਰ ਤਰੀਕੇ ਨਾਲ। ਦੀਪ ਹਮੇਸ਼ਾ ਹੀ ਨਾਲ ਹੈ ਔਰ ਹਮੇਸ਼ਾ ਹੀ ਨਾਲ ਰਹੂਗਾ, ਸੋ ਕਿਸੇ ਦੇ ਕੁਝ ਕਹਿਣ ਨਾਲ ਜਾਂ ਉਹ ਵੱਖ ਨਹੀਂ ਹੋਣ ਲੱਗਿਆ ਮੇਰੇ ਤੋਂ। ਇੱਥੇ ਚੰਗਾ ਕਹਾਉਣ ਖਾਤਰ ਤੁਹਾਨੂੰ ਜਾਣਾ ਪੈਂਦਾ ਧਰਤੀ ਤੋਂ, ਫਿਰ ਲੋਕ ਤੁਹਾਨੂੰ ਚੰਗਾ ਕਹਿੰਦੇ। ਤੂੰ ਮਾਣ ਕਰਿਆ ਕਰ ਜਿੰਦਰੇ, ਆਪਾਂ ਪਾਪਾ ਦੀਆਂ ਪਰੀਆਂ ਨਹੀਂ, ਛੁਰੀਆਂ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਬੜੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ Daaro ਵੈਬ ਸੀਰੀਜ਼ ਜਿਹੜੀ ਕਿ 4 ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਕੇਬਲ 1 ਤੇ, ਤਾਂ ਜ਼ਰੂਰ ਦੇਖੋ। ਸਾਡੇ ਨਾਲ ਤਿੰਨ ਦੇਵੀਆਂ ਮੌਜੂਦ ਨੇ ਜਿਨ੍ਹਾਂ ਨੇ ਇਹਨਾਂ 'ਚ ਕੰਮ ਕੀਤਾ। ਸਭ ਤੋਂ ਪਹਿਲਾਂ ਸਾਡੇ ਸਟਾਰ Kul Sidhu, ਸਪਨਾ ਤੇ ਸ਼ਰਨ। ਅੱਜ ਅਸੀਂ ਦਿਲ ਦੀਆਂ ਗੱਲਾਂ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਸਭ ਠੀਕ ਠਾਕ? ਹੁਣ Daaro ਦਾ ਜਿਹੜਾ ਹੈਗਾ ਲੋਕਾਂ ਨੂੰ ਇਹ ਬੜੇ ਟਾਈਮ ਪਹਿਲਾਂ ਵੀ ਆਪਾਂ ਇੰਟਰਵਿਊ ਕੀਤੀ ਸੀ, ਉਹ ਸ਼ਾਇਦ ਭੁੱਲ ਹੀ ਗਏ।
ਕਿਹੜੀ? ਹਾਂ, ਨਹੀਂ ਨਹੀਂ, ਮੇਰੇ ਯਾਦ ਹੈ, ਕਿਉਂ ਭੁੱਲਣਾ?
ਨਹੀਂ।
ਮਸਾਂ ਮਸਾਂ ਤਾਂ ਰੱਬ ਨੇ ਟਾਈਮ ਲਿਆਂਦਾ, ਹੁਣੇ ਤਾਂ ਇੰਟਰਵਿਊਆਂ ਹੋਣ ਲੱਗੀਆਂ, ਮੈਨੂੰ ਸਾਰੇ ਯਾਦ ਹੋ ਤੁਸੀਂ।
ਮਤਲਬ ਸਮਾਂ ਸਮਾਂ ਹੁਣ ਯਾਦ, ਹੁਣ ਆਉਣ ਲੱਗਿਆ ਯਾਦ ਹਨਾ, ਵੀ ਹੁਣ ਦਿਲ 'ਚ ਸਾਰਿਆਂ ਦੀ ਫੋਟੋਆਂ, ਪਹਿਲਾਂ ਪਹਿਲਾਂ ਨਹੀਂ ਕਿਸੇ ਦੀ ਫੋਟੋ ਯਾਦ ਹੁੰਦੀ ਸੀ।
ਜਦੋਂ ਤੁਸੀਂ ਘੱਟ ਮਿਲਦੇ ਹੋ ਹਨਾ, ਕਦੇ ਹੀ ਤੁਹਾਡਾ ਇਹ ਟਾਈਮ ਆਉਂਦਾ, ਉਦੋਂ ਤੁਸੀਂ ਨਹੀਂ ਯਾਦ ਰੱਖ ਪਾਉਂਦੇ। ਹੁਣ ਜਦੋਂ ਮੈਂ ਰੈਗੂਲਰ ਇਸ ਸਾਲ 'ਚ ਤਕਰੀਬਨ ਹਨਾ ਜਨਵਰੀ ਤੋਂ ਸਟਾਰਟ ਹੋਇਆ, ਇੰਟਰਵਿਊਜ਼ ਬਹੁਤ ਸਾਰੀਆਂ ਕੀਤੀਆਂ, ਤਾਂ ਤੁਸੀਂ ਸਾਰੇ ਤਕਰੀਬਨ ਕਿੰਨੇ ਵਾਰ, ਮਤਲਬ ਹਜੇ 6 ਮਹੀਨੇ ਹੀ ਹੋਏ ਆ, ਮੈਨੂੰ ਲੱਗਦਾ ਆਪਾਂ 3-4 ਵਾਰ ਮਿਲ ਚੁੱਕੇ ਆ ਸਾਰੇ ਮੀਡੀਆ ਲਈ, ਤੇ ਹੁਣ ਮੈਂ ਸਭ ਨੂੰ ਜਾਣਦੀ ਹਾਂ।
ਮਤਲਬ ਹੁਣ Daaro ਕੁੱਲ ਹੁਣ ਪੂਰੇ ਅਸੀਂ ਕਹਿ ਦਈਏ ਕਿ ਸਟਾਰ ਫੀਲਿੰਗ ਲੈ ਰਹੀ ਕਿ ਨਹੀਂ ਲੈ ਰਹੀ ਹਾਲੇ?
ਨਹੀਂ ਨਹੀਂ, ਸਟਾਰ ਫੀਲਿੰਗ ਨਹੀਂ ਲੈਣੀ, ਨਹੀਂ, ਸਟਾਰ ਫੀਲਿੰਗ ਕਦੇ ਵੀ ਨਹੀਂ ਲੈਣੀ ਔਰ ਪਰਮਾਤਮਾ ਕਰੇ ਆਵੇ ਵੀ ਨਾ।
ਨਹੀਂ ਲੈਣੀ।
ਮੈਨੂੰ ਐ ਕਿ ਬਸ ਆਪਦਾ ਕੰਮ ਚੰਗਾ ਕਰੀਏ ਤੇ ਲੋਕ ਕੰਮ ਐਪਰੀਸ਼ੀਏਟ
ਨਹੀਂ, ਉਹ ਕੰਮ ਜਿਹਾ ਨਹੀਂ ਹੈਗਾ ਜਿਹੜਾ ਆਸੇ ਪਾਸੇ ਚਾਰ ਪੰਜ ਬਾਉਂਸਰ ਹੀ ਫਿਰਦੇ ਹੁਣ, ਕੁੱਲ ਕੁੱਲ ਆ ਗਈ, ਕੁੱਲ ਆ ਗਈ, ਮਤਲਬ ਕਰਕੇ ਅਸੀਂ।
ਉਹ ਕੁਝ ਕਰਨ ਦੀ ਜ਼ਰੂਰਤ ਥੋੜੀ ਆ। ਉਹ ਤਾਂ ਜੇ ਮੈਂ ਕੋਈ ਆਮ ਕੁੜੀ ਹੋਵਾਂ ਤਾਂ ਵੀ ਮੈਂ ਦੋ ਬਾਊਂਸਰ ਲੈ ਕੇ ਵਗ ਜਾਂ ਤਾਂ ਲੋਕ ਦੇਖਣਗੇ। ਸੌਖਾ ਬਹੁਤ ਹੈ ਅੱਜ ਦੇ ਟਾਈਮ 'ਚ ਫੇਮਸ ਹੋਣਾ ਕਿ ਤੁਸੀਂ ਕਿਸੇ ਵਿਆਹ ਤੇ ਦੋ ਬਾਊਂਸਰ ਲੈ ਕੇ ਜਾ ਵੜੋ, ਭਾਵੇਂ ਤੁਸੀਂ ਕੁਝ ਵੀ ਨਹੀਂ ਹੈਗੇ, ਤਾਂ ਵੀ ਅਗਲੇ ਨੂੰ ਲੱਗੂਗਾ ਕੋਈ ਕੁਛ, ਕੋਈ ਨਾ ਕੋਈ ਤਾਂ ਆਇਆ ਹੈ, ਕੋਈ ਤਾਂ ਹੋਊਗਾ।
ਹਾਂਜੀ।
ਉਹਨਾਂ ਨੇ ਤੁਹਾਡਾ ਕੰਮ ਜਾਂ ਤੁਸੀਂ ਕੌਣ ਹੋਏ ਤੋਂ ਕੋਈ ਮਤਲਬ ਨਹੀਂ ਕਿਸੇ ਨੂੰ। ਸੋ ਇਹ ਇਹੋ ਜਿਹੀਆਂ ਫੁਕਰੀਆਂ ਕੋਈ ਵੱਡੀ ਗੱਲ ਨਹੀਂ ਹੈਗੀ, ਲਿਆਉਣਾ ਚਾਹੋ ਚਾਰ ਆਪਾਂ ਲਿਆ ਸਕਦੇ ਹਾਂ, ਪਰ ਇਹ ਕੰਮ ਜਦੋਂ ਕਰਨਾ ਹੀ ਨਹੀਂ।
ਬਿਲਕੁਲ, ਸਪਨਾ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਇਸ ਫਿਲਮ ਦਾ ਹਿੱਸਾ ਬਣੇ ਹੋ, ਪਹਿਲੀ ਫਿਲਮ ਹੈ ਕਿ ਪਹਿਲਾਂ ਵੀ ਕਰੀ ਤੁਸੀਂ?
ਮੈਂ ਇਸ ਤੋਂ ਪਹਿਲਾਂ ਵੀ ਕੀਤੇ ਸੀ ਪ੍ਰੋਜੈਕਟਸ PTC ਦੇ ਤੇ ਕੁਝ ਸ਼ਾਰਟ ਫਿਲਮਸ ਕੀਤੀਆਂ।
ਮੈਂ ਉੱਪਰ ਚੱਕ ਕੇ ਕਰ ਲਓ ਮਾਈਕ ਨੂੰ। ਅੱਛਾ, ਪਹਿਲਾਂ ਵੀ ਕੀਤੇ ਹੈ।
ਇਸ ਤੋਂ ਪਹਿਲਾਂ ਵੀ ਮੈਂ ਪ੍ਰੋਜੈਕਟ ਕੀਤੇ ਸੀ, ਪਰ ਵੱਡਾ।
ਕਿਵੇਂ ਕਿਵੇਂ ਰਿਹਾ ਫਿਰ ਹੁਣ ਜਿਵੇਂ ਇਸ ਫਿਲਮ ਦਾ ਹਿੱਸਾ ਬਣੇ? ਸਭ ਤੋਂ ਕਹਿੰਦੇ ਨੇ ਕੁੜੀਆਂ ਦੀ ਗੱਲ ਜ਼ਿਆਦਾ ਹੋ ਰਹੀ, ਵੈਸੇ ਵੀ ਸੰਸਾਰ 'ਚ ਕੁੜੀਆਂ ਨੂੰ ਜ਼ਿਆਦਾ, ਮੁੰਡਿਆਂ ਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ, ਤੇ ਕੁੜੀਆਂ ਦੀ ਗੱਲ ਹੋਈ।
ਨਹੀਂ ਨਹੀਂ, ਦੋਨੋਂ ਇਕੁਅਲ ਨੇ, ਦੋਨੋਂ ਜੈਂਡਰ।
ਬੈਲੈਂਸ ਹੋਣਾ ਚਾਹੀਦਾ। Daaro 'ਚ ਵੀ ਮੇਲਸ ਵੀ ਬਹੁਤ ਸਟਰੋਂਗ ਨੇ ਔਰ
ਹੂੰ ਹੂੰ
ਹਾਂ,
ਫੀਮੇਲਸ ਵੀ ਬਹੁਤ ਸਟਰੋਂਗ ਨੇ ਸਾਰੀਆਂ।
ਕਿਵੇਂ ਲੱਗਿਆ ਤੁਹਾਨੂੰ ਇਸ ਫਿਲਮ ਦਾ ਹਿੱਸਾ ਬਣ ਕੇ?
ਇਸ ਵੈਬ ਸੀਰੀਜ਼ 'ਚ ਮੈਨੂੰ ਕੰਮ ਕਰਕੇ ਸੈੱਟ ਤੇ ਬਹੁਤ ਮਜ਼ਾ ਆਇਆ। ਸਭ ਤੋਂ ਪਹਿਲਾਂ ਤਾਂ ਜਦੋਂ ਤੁਹਾਡੇ ਕੋ ਐਕਟਰ ਉਹ ਹੋਣ ਜਿਨ੍ਹਾਂ ਨੂੰ ਤੁਸੀਂ ਦੇਖਿਆ ਹੋਵੇ, ਹਨਾ, ਤੇ ਅਮਰਦੀਪ ਸਰ ਦੀ ਡਾਇਰੈਕਸ਼ਨ ਤੁਹਾਨੂੰ ਪਤਾ ਹੀ ਹੈ ਨਾ।
ਹੂੰ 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 ਗੁੱਸੇ ਵਾਲੇ ਤਾਂ ਨਹੀਂ ਹੈਗੇ?
ਬਿਲਕੁਲ ਵੀ ਨਹੀਂ,
ਹਾਂ, ਅੱਛਾ।
ਨਹੀਂ।
ਬਿਲਕੁਲ ਨਹੀਂ।
ਮੈਂ ਕਹਿੰਦੀ ਨਹੀਂ ਹੈਗੀ ਨਾ।
ਨਹੀਂ, ਬਹੁਤ ਕੋਆਪਰੇਟਿਵ ਨੇ, ਨਾਲੇ ਇਦਾਂ ਨਹੀਂ ਫੀਲ ਕਰਾਉਂਦੇ ਕਿ ਹਾਂ ਮੈਂ ਮਤਲਬ ਤੇਰੇ ਤੋਂ ਜ਼ਿਆਦਾ ਕੰਮ ਕੀਤਾ ਜਾਂ ਕੁਛ ਇਦਾਂ ਹੁੰਦਾ ਨਾ।
ਹੂੰ ਹੂੰ ਹੂੰ
ਇੱਕ ਨਾਰਮਲੀ ਆਪਾਂ ਹੈਜ਼ੀਟੇਟ ਕਰਦੇ ਆ ਨਾ ਬੀਇੰਗ ਫਰੈਸ਼ਰ ਕਿ ਯਾਰ ਇਹ ਤਾਂ ਵੱਡੇ ਆਰਟਿਸਟ ਨੇ, ਪਤਾ ਨਹੀਂ ਗੱਲ ਵੀ ਕਰਨਗੇ, ਬੁਲਾਉਣਗੇ ਵੀ।
ਹੂੰ
ਤੇ ਮੈਨੂੰ ਹੁੰਦਾ ਸੀ ਇਦਾਂ ਹਨਾ, ਜਦੋਂ ਇੱਕ ਦੋ ਕਨਵਰਸੇਸ਼ਨ ਹੋਈ ਸਾਡੀ ਹੈ ਨਾ ਦੀ ਨਾਲ, ਮਤਲਬ ਮੇਰੀ ਦੀ ਨਾਲ ਹੋਈ, ਤੇ ਵੰਡਰਫੁਲ ਬਹੁਤ ਵੀ ਇਹਨਾਂ ਦਾ
ਹੂੰ ਹੂੰ ਵੀ ਤਾਂ ਫੁਕਰੇ
ਮੈਂ ਨਹੀਂ ਇਹੀ ਸੋਚ, ਮੈਂ ਇਹ ਸੋਚਿਆ
ਕੈਰੈਕਟਰ।
ਹੂੰ
ਸੀ ਕਿ ਜੋ ਜੋ ਮੈਂ ਫੀਲ ਕੀਤਾ, ਮੈਂ ਵੀ ਕੰਮ ਕਰਦੀ ਹਾਂ ਹਨਾ, ਸੋ ਕਾਲਡ ਸਾਡੀਆਂ ਸਟਾਰਸ ਉਹ ਜਿਵੇਂ ਤੁਹਾਨੂੰ ਫੀਲ ਕਰਾਉਂਦੀਆਂ ਨੇ ਨਾ, ਸਿੱਖਿਆ ਉਹ ਵੀ ਜਾ ਸਕਦਾ ਸੀ।
ਹੂੰ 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 ਹੂੰ
ਮੈਂ ਇਹ ਵੀ ਸਿੱਖ ਸਕਦੀ ਸੀ ਕਿ ਫੀਲ ਕਿਵੇਂ ਕਰਾਉਣਾ ਦੂਜਿਆਂ ਨੂੰ ਲੋ ਕਿ ਅੱਛਾ ਮੇਰਾ ਟਾਈਮ ਆਉਣ ਦਿਓ, ਮੈਂ ਵੀ ਦੂਜਿਆਂ ਨਾਲ ਐਂ ਕਰੂੰ। ਪਰ ਤੁਸੀਂ ਚੰਗੀ ਚੀਜ਼ ਵੀ ਤਾਂ ਸਿੱਖ ਸਕਦੇ ਹੋ ਕਿ ਜੋ ਤੁਹਾਡੇ ਨਾਲ ਹੋਇਆ ਤੁਸੀਂ ਨਹੀਂ ਉਹ ਕਰਨਾ।
ਹੂੰ ਹੂੰ
ਮੈਨੂੰ ਲੱਗਦਾ ਜੇ ਮੇਰੇ ਨਾਲ ਉਹ ਨਾ ਹੋਇਆ ਹੁੰਦਾ, ਸ਼ਾਇਦ ਮੈਂ ਹੋਰ ਤਰ੍ਹਾਂ ਦੀ ਹੁੰਦੀ, ਮੈਨੂੰ ਨਹੀਂ ਪਤਾ ਵੀ ਮੈਂ ਕਿਹੋ ਜਿਹੀ ਹੁੰਦੀ। ਉਹ ਵੱਖ ਗੱਲ ਆ ਕਿ ਅਸੀਂ ਅੰਦਰੋਂ ਚੰਗੇ ਇਨਸਾਨ ਆ ਤਾਂ ਅਸੀਂ ਚੰਗੇ ਹੀ ਹੁੰਦੇ, ਪਰ ਕੋਈ ਪਤਾ ਨਹੀਂ।
ਹੂੰ ਹੂੰ
ਪਰ ਜੇ ਉਹ ਗੱਲਾਂ ਵਾਪਰੀਆਂ ਤਾਂ ਮੇਰੇ ਅੰਦਰ ਇਹੀ ਆਇਆ ਕਿ ਯਾਰ ਜੋ ਇਹ ਕਰ ਰਹੇ ਆ ਇਹ ਨਹੀਂ ਕਦੇ ਜ਼ਿੰਦਗੀ 'ਚ ਕਰਨਾ।
ਹੂੰ
ਤੁਹਾਡੇ ਨਾਲਦਿਆਂ ਨੂੰ ਤੁਸੀਂ ਨਾਲ ਲੈ ਕੇ ਤੁਰੋ, ਤੁਹਾਡਾ ਕੰਮ ਸੋਹਣਾ ਨਿਕਲੂਗਾ, ਤੁਸੀਂ ਕੰਫਰਟੇਬਲ ਹੋਵੋਗੇ, ਗੱਲਾਂ ਕਰੋਗੇ, ਹੱਸੋਗੇ, ਖੇਡੋਗੇ।
ਹੂੰ ਹੂੰ ਹੂੰ
ਤਾਂ ਮੈਂ ਇਹੀ ਸਿੱਖਿਆ ਔਰ ਮੈਨੂੰ ਲੱਗਦਾ ਕਿ ਮੈਂ ਐਂ ਹੀ ਰਹੂੰਗੀ ਹਮੇਸ਼ਾ।
ਸ਼ਰਨ ਨਾਲ ਵੀ ਗੱਲ ਕਰਦੇ ਹਾਂ ਅਸੀਂ, ਕਹਾਂਗੇ ਮਾਈਕ ਸਾਡੀ ਥੋੜੀ ਸੇਵਾ ਲਾਈ ਇਹਨਾਂ ਦੀ। ਤੇ ਸ਼ਰਨ, ਕਿਵੇਂ ਲੱਗਿਆ? ਤੁਹਾਡੀ ਪਹਿਲਾ ਪ੍ਰੋਜੈਕਟ ਹੈ ਕਿ ਪਹਿਲਾਂ ਵੀ ਕੰਮ ਕਰ ਰੱਖੇ?
ਵੈਬ ਸੀਰੀਜ਼ ਇਹ ਮੇਰੀ ਪਹਿਲੀ ਆ। ਇਸ ਤੋਂ ਪਹਿਲਾਂ ਮੈਂ ਕੰਮ ਕੀਤਾ ਸੀਗਾ ਕੁਝ ਸ਼ਾਰਟ ਮੂਵੀਜ਼ ਦੇ ਵਿੱਚ ਤੇ ਇੱਕ ਦੋ ਮਿਊਜ਼ਿਕ ਵੀਡੀਓਜ਼ ਦੇ ਵਿੱਚ, ਪਰ ਜਿਵੇਂ ਆਪਾਂ ਕਹਿੰਦੇ ਹੁੰਦੇ ਇੱਕ ਵੱਡੀ ਬ੍ਰੇਕ ਹੈ ਤੇ ਉਹ ਮੈਨੂੰ Daaro ਨੇ ਦਿੱਤੀ ਹੈ ਤੇ ਮੇਰੀ ਸਿਲੈਕਸ਼ਨ ਵੀ ਆਡੀਸ਼ਨ ਦੇ ਵਿੱਚੋਂ ਹੋਈ ਸੀ ਤੇ ਮੈਨੂੰ ਇਸ ਚੀਜ਼ ਦਾ
ਅੱਛਾ ਜੀ। ਹੂੰ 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 ਜਦੋਂ ਆਡੀਸ਼ਨ ਦੇਣ ਆਈ ਸੀ ਤਾਂ ਅੰਬਰ ਭਾਜੀ ਨੇ ਪਹਿਲਾਂ ਵੀ ਗੱਲ ਕੀਤੀ, ਕਹਿੰਦੇ ਵੀ ਘੱਟੋ ਘੱਟ 1500 ਜਿਨਿਆਂ ਦਾ ਆਡੀਸ਼ਨ ਲਿਆ ਵਿੱਚ ਕੁੜੀਆਂ, ਤੇ ਉਦੋਂ ਫਿਰ ਕੀ ਹੁੰਦਾ ਸੀ ਵੀ ਇਹਨਾਂ ਨੇ ਲੈਣਾ ਲੂਣਾ ਹੈ ਨਹੀਂ ਜਾਂ ਘਰੇ ਇੱਕ ਹੁੰਦਾ?
ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਅਮਰ ਕਹੋ, ਅਮਰਦੀਪ ਕਹੋ,
ਨਹੀਂ ਨਹੀਂ, ਇਦਾਂ ਨਹੀਂ, ਅਮਰਦੀਪ
ਅੰਬਰ, ਸੌਰੀ ਸੌਰੀ।
ਉਹਨਾਂ ਨੇ ਗੁੱਸੇ ਹੋ ਜਾਣਾ ਜੇ ਕਿਤੋਂ ਸੁਣ ਲਿਆ।
ਸਰ, ਹਾਂ, ਕਿਉਂਕਿ ਬਹੁਤ ਕਨਫਿਊਜ਼ਨ ਹੁੰਦੀ ਹੈ।
ਅਸਲ 'ਚ ਨਾ ਮੈਂ ਜਿਵੇਂ ਪਹਿਲਾਂ ਤਾਂ ਨਾ ਮੈਨੂੰ ਜਦ ਮੈਂ ਜ਼ੋਰਾ ਮੂਵੀ ਦੇਖੀ ਸੀਗੀ, ਕਿਉਂਕਿ ਸਰ ਤਾਂ ਪਹਿਲਾਂ ਐਜ਼ ਏ ਗੀਤਕਾਰ ਕਿੰਨੇ ਟਾਈਮ ਤੇ ਲੱਗੇ ਨੇ, ਤੇ ਉਦੋਂ ਅਸੀਂ ਜਿਵੇਂ ਛੋਟੇ ਹੁੰਦੇ ਸਰ ਦੀ ਉਹ ਫੋਟੋ ਦੇਖੀ ਹੁੰਦੀ ਸੀ ਨਾ ਕਟਿੰਗ ਵਾਲੀ।
ਭਾਜੀ ਕਹਿ ਦਿੰਦੇ ਆ। ਜੀ ਜੀ। ਹੂੰ ਹੂੰ
ਪਹਿਲਾਂ ਮੈਨੂੰ ਕਾਫੀ ਟਾਈਮ ਇਹ ਭੁਲੇਖਾ ਸੀ ਕਿ ਇਹ ਦੋ ਅਲੱਗ-ਅਲੱਗ ਪਰਸਨੈਲਿਟੀਜ਼ ਨੇ, ਕਿ ਜੋ ਡਾਇਰੈਕਟਰ ਨੇ ਉਹ ਅਲੱਗ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਦ ਮੇਰੀ ਕਨਫਿਊਜ਼ਨ ਦੂਰ ਹੋਈ, ਸਰ ਦਾ ਕੰਮ ਮੈਂ ਦੇਖਿਆ ਸੀ, ਮੇਰੀ ਰੀਝ ਸੀ ਸਰ ਦੇ ਨਾਲ ਕੰਮ ਕਰਨ ਦੀ।
ਹੂੰ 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 ਹੂੰ
ਆਡੀਸ਼ਨਸ ਦਾ ਪਤਾ ਲੱਗਿਆ ਸੀ ਤਾਂ ਮੈਨੂੰ ਇਹ ਸੀ ਕਿ ਮੈਂ ਆਡੀਸ਼ਨਸ ਦੇਣੇ ਆ।
ਹੂੰ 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 ਹੂੰ
ਤਿੰਨ ਸ਼ਹਿਰਾਂ 'ਚ ਇਹਦੇ ਹੋਏ ਸੀ, ਮੋਹਾਲੀ ਪਹਿਲਾਂ ਹੋ ਗਏ ਸੀ ਤੇ ਉੱਥੇ ਕਿਸੇ ਕਾਰਨ ਕਰਕੇ ਮੈਂ ਜਾ ਨਹੀਂ ਸਕੀ, ਫਿਰ ਮੈਂ ਬਠਿੰਡੇ ਗਈ, ਨਹੀਂ ਸੌਰੀ, ਬਰਨਾਲੇ ਦਿੱਤਾ ਸੀ ਮੈਂ, ਤੇ ਮੋਹਾਲੀ ਦੀ ਮੈਂ ਵੀਡੀਓ ਦੇਖ ਲਈ ਸੀ, ਉਦੋਂ ਮੈਨੂੰ ਇਹ ਪਤਾ ਲੱਗਿਆ।
ਜੀ। ਹੂੰ ਹੂੰ। ਤਿਆਰ ਸ਼ਿਆਰ ਕਿੰਨੇ ਕੁ ਹੋਏ ਸੀ ਵੀ ਆਡੀਸ਼ਨ ਦੇਣ ਚੱਲੇ ਆ, ਵੀ ਅੱਜ ਪੂਰਾ ਤਿਆਰ ਸ਼ਿਆਰ ਹੋ ਕੇ ਜਾਣਾ ਹੈ, ਇਹ ਕਿੰਨਾ ਕੁ ਮਨ 'ਚ ਹੈਗਾ ਸੀ?
ਨਹੀਂ ਨਹੀਂ, ਤਿਆਰ ਹੋ ਕੇ ਨਹੀਂ ਸੀ ਗਈ, ਕਿਉਂਕਿ ਮੈਨੂੰ ਪਤਾ ਸੀ ਉੱਥੇ ਇਹ ਚੀਜ਼ ਨਹੀਂ ਮੈਟਰ ਕਰਨੀ, ਉੱਥੇ ਮੇਰਾ ਟੈਲੈਂਟ ਹੈ ਜਾਂ ਜੋ ਮੇਰੀ ਰੀਅਲ ਪਰਸਨੈਲਿਟੀ ਹੈ ਉਹ ਚੀਜ਼ ਮੈਟਰ ਕਰਨੀ ਹੈ।
ਹੂੰ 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 ਹੂੰ
ਤੇ ਮੈਂ ਜਿਵੇਂ ਬਸ ਆਮ ਨਾਰਮਲ ਉਵੇਂ ਚਲੀ ਗਈ ਸੀ। ਅੱਜ ਸਗੋਂ ਜ਼ਿਆਦਾ ਤਿਆਰ ਹੋਈ ਹਾਂ, ਇੰਨਾ ਵੀ ਨਹੀਂ ਸੀ ਹੋਈ ਹੋਈ।
ਹੂੰ ਹੂੰ
ਤੇ
ਹਾਂ, ਆਡੀਸ਼ਨ ਤੇ ਬਿਲਕੁਲ ਰੈਡੀ ਨਹੀਂ ਹੋਈ।
ਬਿਲਕੁਲ ਸਿੰਪਲ ਗਈ ਸੀ ਮੈਂ। ਤੇ ਹਾਂ, ਤੇ ਉੱਥੇ ਫਿਰ ਜਿਵੇਂ ਉੱਥੇ ਵੀ ਇੰਨਾ ਕੁ ਜ਼ਿਆਦਾ ਇਕੱਠ ਸੀ, ਕਿਉਂਕਿ
ਬਸ।
ਹੂੰ
ਜਦੋਂ ਮੈਂ ਮੋਗੇ ਤੋਂ ਘੰਟੇ ਕੁ ਦੀ ਵਾਟ ਹੈ, ਤੇ ਰਸਤੇ ਦੇ ਵਿੱਚ ਵੀ ਬਹੁਤ ਜਾਣੇ ਸੀਗੇ ਜੋ ਆਡੀਸ਼ਨ ਦੇਣ ਲਈ ਜਾ ਰਹੇ ਸੀ।
ਹੂੰ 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 ਹੂੰ
10 ਵਜੇ ਦਾ ਟਾਈਮ ਸੀ, 10:15 ਮੈਂ ਪਹੁੰਚ ਗਈ, ਤੇ ਮੈਨੂੰ ਲੱਗਦਾ ਹੈ ਕਿ 200 ਦੇ ਨੇੜੇ ਤੇੜੇ ਆਲਰੇਡੀ ਮੇਰੇ ਤੋਂ ਪਹਿਲਾਂ ਜੋ ਲਾਈਨ ਸੀਗੀ ਸੀਗੀ।
ਹੂੰ ਹੂੰ।
ਤੇ ਫਿਰ ਉਸ ਤੋਂ ਬਾਅਦ ਬਸ ਮੇਰੀ ਸਿਲੈਕਸ਼ਨ ਹੋ ਗਈ।
ਮਤਲਬ ਫਿਰ ਫੋਨ ਆਇਆ ਵੀ ਤੁਸੀਂ ਸਿਲੈਕਸ਼ਨ ਹੋ ਗਈ ਤੁਹਾਡੀ?
ਹਾਂਜੀ, ਮੈਨੂੰ ਚੌਥੇ ਕੁ ਦਿਨ ਫੋਨ ਆਇਆ ਸੀ, ਪਰ ਉਦੋਂ ਮੈਨੂੰ ਇਹ ਲੱਗਿਆ ਸੀ ਕਿ ਬੁਲਾਉਣਗੇ ਹੋਰ ਆਰਟਿਸਟ ਇਸ ਸੇਮ ਕੈਰੈਕਟਰ ਵਾਸਤੇ ਸ਼ਾਰਟ ਲਿਸਟ ਹੋਏ ਹੋਣਗੇ, ਤੇ ਮੈਨੂੰ ਬਠਿੰਡੇ ਬੁਲਾਇਆ ਸੀ।
ਹੂੰ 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 ਹੂੰ।
ਉਦੋਂ ਵੀ ਮੈਨੂੰ ਇਹ ਲੱਗ ਰਿਹਾ ਸੀਗਾ, ਫਿਰ ਸਰ ਨੇ ਦੱਸਿਆ ਕਿ ਇਹ ਕੈਰੈਕਟਰ ਕਰ ਰਹੇ ਹੋ, ਤੇ ਕੁਲ ਦੀਦੀ ਸੀਗੀ ਉੱਥੇ ਕਿ ਬਹੁਤ ਖੁਸ਼, ਬਹੁਤ ਖੁਸ਼ ਸੀਗੇ।
ਘਰ ਦੇ ਖੁਸ਼ ਹੋਏ ਫਿਰ ਮਤਲਬ? ਤੁਸੀਂ ਥੀਏਟਰ ਤੋਂ ਜੁੜੇ ਹੋਏ ਹੋ ਨਾਲ?
ਹਾਂਜੀ, ਮੈਂ ਉੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਉੱਥੋਂ ਦੀ ਸਟੂਡੈਂਟ ਹਾਂ, ਤੇ ਉੱਥੇ ਮੈਂ ਜਿਵੇਂ ਯੂਥ ਫੈਸਟੀਵਲਸ ਦੇ ਵਿੱਚ ਪਾਰਟੀਸਪੇਟ ਕਰਦੀ ਸੀ।
ਅੱਛਾ। ਹੂੰ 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 ਹੂੰ
ਪ੍ਰੋਫੈਸ਼ਨਲ ਡਿਗਰੀ ਨਹੀਂ ਹੈ ਥੀਏਟਰ ਦੀ। ਤੇ ਉੱਥੇ ਯੂਥ ਫੈਸਟੀਵਲਸ ਦੇ ਵਿੱਚ ਕਰਦੇ ਕਰਦੇ ਉੱਥੇ ਸਾਡੇ ਇੱਕ ਪ੍ਰੋਫੈਸਰ ਨੇ, ਡਾਕਟਰ ਅਨਿਲ ਸ਼ਰਮਾ, ਉਹ ਵੈਸੇ ਵੀ ਇੱਦਾਂ ਥੀਏਟਰ ਨਾਲ ਰਿਲੇਟਡ ਐਕਟੀਵਿਟੀਜ਼ ਕਰਾਉਂਦੇ ਰਹਿੰਦੇ ਆ।
ਹੂੰ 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 ਹੂੰ
ਪੰਜਾਬ ਦੇ ਕਈ ਪਿੰਡਾਂ 'ਚ ਅਸੀਂ ਪਲੇ ਕੀਤੇ। ਸੋ ਮੇਰੀ ਥੀਏਟਰ ਦੀ ਬੈਕਗਰਾਉਂਡ ਸੀਗੀ, ਤੇ ਥੀਏਟਰ ਵਾਲੇ ਆਰਟਿਸਟ ਨੇ ਉਹਨਾਂ ਨੂੰ ਸਰ ਵੈਸੇ ਵੀ ਬਹੁਤ ਪਿਆਰ ਕਰਦੇ ਨੇ।
ਹੂੰ ਹੂੰ ਹੂੰ
ਸਰ ਨੂੰ ਹਰ ਇੱਕ ਆਰਟਿਸਟ ਦਾ ਪਤਾ ਹੋਊਗਾ, ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਉਹ ਕਿਤੇ ਵੀ ਥੀਏਟਰ ਕਰ ਰਿਹਾ, ਸਰ ਨੂੰ ਹਰ ਇੱਕ ਦਾ ਪਤਾ ਹੁੰਦਾ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਬਸ ਮੇਰੀ ਸਿਲੈਕਸ਼ਨ ਹੋ ਗਈ ਤੇ ਬਹੁਤ ਖੁਸ਼ ਸੀ ਮੈਂ।
ਹੂੰ। ਤਾੜੀਆਂ, ਤਾੜੀਆਂ, ਤਾੜੀਆਂ।
ਨਹੀਂ, ਤੁਸੀਂ ਦੇਖੋ ਨਾ ਵੀ ਕਿੰਨੀਆਂ ਵਧੀਆ ਐਕਟ੍ਰੈਸਸ ਸਾਡੇ ਕੋਲ ਹੈਗੀਆਂ ਨੇ, ਪਰ ਕੰਮ ਇਹ ਪੁੱਛਿਆ ਕਰੋ ਨਾ, ਤੁਸੀਂ ਸਵਾਲ ਪੁੱਛਿਆ ਕਰੋ ਜਦੋਂ ਤੁਸੀਂ ਇੰਟਰਵਿਊਜ਼ ਲੈਂਦੇ ਹੋ ਪ੍ਰੋਡਕਸ਼ਨ ਹਾਊਸ ਜਾਂ
ਬਿਲਕੁਲ। ਦੇਖੋ, ਇਹਨਾਂ ਦੇਖਿਆ ਹੀ ਨਹੀਂ ਅਸੀਂ ਕਦੇ, ਹੁਣ ਦੇਖੋ। ਹੂੰ ਹੂੰ। ਉਹ ਕਹਿੰਦੇ ਉਹ ਅਸੀਂ ਤਾਂ ਖੁਦ ਬੋਰ ਹੋ ਜਾਂਦੇ ਆ। ਅਸੀਂ ਹੁਣ ਇਹ ਨਹੀਂ ਕਹਿਣਾ ਚਾਹੁੰਦੇ ਉਹ ਨਾ ਗੁੱਸਾ ਕਰ ਜਾਣ, ਉਹ ਜਿਹੜਾ ਵੇਖਦੇ ਆ ਉਹੀ ਬੰਦੇ ਅਸੀਂ ਰੋਜ਼ ਜਾਂਦੇ ਆ, ਅਸੀਂ ਉਹ ਹੁੰਦੇ ਆ, ਉਹੀ ਉਹ ਹੁੰਦੇ ਨੇ। ਅੱਜ ਸ਼ੁਕਰ ਹੈ ਸਾਨੂੰ ਨਵੀਆਂ ਦੇਵੀਆਂ ਮਿਲੀਆਂ ਗੱਲ ਕਰਨ ਲਈ।
ਉਸ ਗੱਲ ਨਾਲ ਨੁਕਸਾਨ ਹੋਊਗਾ ਨਾ ਕਿ ਮੁੰਡੇ ਕੁੜੀਆਂ ਕਹਿਣਗੇ ਉੱਥੇ ਤਾਂ ਕੋਈ ਸਕੋਪ ਹੀ ਹੈ ਨਹੀਂ ਫਿਲਮ ਇੰਡਸਟਰੀ 'ਚ, ਕੋਈ ਆਊਗਾ ਹੀ ਨਹੀਂ, ਡਰਦਾ ਮਾਰਾ ਕਿ ਕਿਹੜਾ ਕਿਸੇ ਨੇ ਕੋਈ ਕੰਮ ਦੇਣਾ, ਜਦੋਂ ਕਿ ਤੁਹਾਨੂੰ
ਹੂੰ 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 ਹੂੰ
ਉਹ ਹੁੰਦਾ ਵੀ
ਦਰਵਾਜ਼ੇ ਖੋਲ੍ਹ ਦੇਣੇ ਚਾਹੀਦੇ ਆ
ਹੂੰ ਹੂੰ
ਹੋ ਵੀ ਏਦਾਂ ਹੁੰਦਾ ਵੀ ਏਦਾਂ ਹੀ ਹੈ ਨਾ।
ਉਹਨਾਂ ਲਈ।
ਹੁਣ ਜਿਵੇਂ ਆਡੀਸ਼ਨਸ ਹੁੰਦੇ ਨੇ ਹਨਾ, ਅਮਰਦੀਪ ਸਰ ਦੇ ਆਡੀਸ਼ਨ ਤੇ ਕਿੰਨਾ ਇਕੱਠ ਹੁੰਦਾ, ਕਿਉਂਕਿ ਪਤਾ ਹੁੰਦਾ ਵੀ ਇੱਥੇ ਹੋਪ ਹੈ,
ਹੂੰ ਹੂੰ ਹੂੰ
ਇੰਨਾ ਰਸ਼ ਸੀ ਜਦੋਂ
ਸਿਲੈਕਸ਼ਨ ਹੋਊਗੀ।
ਹੂੰ ਹੂੰ
ਬੱਚੇ ਆਏ ਆਡੀਸ਼ਨ ਲਈ ਕਿ ਸਰ ਨੂੰ ਬਾਹਰ ਨਿਕਲ ਕੇ ਇਹ ਕਹਿਣਾ ਪਿਆ ਕਿ ਤੁਸੀਂ ਮੈਨੂੰ ਪਲੀਜ਼ ਫੋਨ ਤੇ ਭੇਜ ਦਿਓ, ਅਸੀਂ ਨਹੀਂ ਕਰ ਪਾ ਰਹੇ, ਕਿਉਂਕਿ ਹੋਟਲ ਵਾਲਿਆਂ ਨੂੰ ਦਿੱਕਤ ਆ ਰਹੀ ਸੀ ਲਿਫਟ ਦੀ, ਇੰਨਾ ਰਸ਼ ਹੋ ਗਿਆ ਸੀਗਾ ਮੋਹਾਲੀ, ਫਿਰ ਬਰਨਾਲੇ, ਫਿਰ ਉਹੋ ਜਿਹੀਆਂ ਜਗ੍ਹਾ ਦੇਖ ਕੇ ਆਡੀਸ਼ਨ ਕੀਤੇ ਗਏ।
ਹੂੰ ਟਾਈਮ। ਹੂੰ ਹੂੰ
ਬਠਿੰਡਾ ਸਾਡਾ ਆਪਦਾ ਹੀ ਹੈ, ਤੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਜੈਨੂਅਨ ਆਡੀਸ਼ਨ ਨੇ ਔਰ ਇੱਥੇ ਕੰਮ ਮਿਲੂਗਾ।
ਹੂੰ ਹੂੰ।
ਬਾਕੀ ਆਡੀਸ਼ਨ ਭਾਵੇਂ ਜਿੰਨੇ ਮਰਜ਼ੀ ਵੱਡੇ ਹੋਣ, ਪਰ ਉੱਥੇ ਰਸ਼ ਨਹੀਂ ਹੋ ਸਕਦਾ।
ਵੀ ਇੱਥੇ ਚਿਹਰੇ ਨਹੀਂ ਵਿਕਣੇ, ਜਿਹੜਾ ਜਿਹੜਾ ਹੁੰਦਾ ਨਾ, ਚਿਹਰਿਆਂ ਦੀ ਗੱਲ ਹੁੰਦੀ ਹੈ, ਪਰਸਨੈਲਿਟੀ ਦੀ ਗੱਲ ਹੁੰਦੀ ਵੀ ਮੈਨੂੰ ਜੇ ਅੱਜ ਪਾਰਲਰ ਤੇ ਤਿਆਰ ਹੋ ਕੇ ਨਾ ਗਿਆ, ਸ਼ਾਇਦ ਉੱਥੇ ਜਿਹੜੇ ਇਹ ਜ਼ਰੂਰੀਅਤ, ਜਿਹੜੇ ਅੱਜ ਕੱਲ ਕੁਝ ਡਾਇਰੈਕਟਰਾਂ ਨੇ ਇਹ ਚੀਜ਼ਾਂ ਨੂੰ ਬਣਾਇਆ ਹੋਇਆ, ਕੁੜੀਆਂ ਵੀ ਬਹੁਤ ਅਜਿਹੀਆਂ ਕਹਾਣੀਆਂ ਸਾਹਮਣੇ ਆਉਂਦੀਆਂ ਨੇ।
ਹਾਂ, ਇਹ ਬਣਾ ਦਿੱਤਾ ਗਿਆ ਨਾ।
ਹੂੰ
ਜਿਵੇਂ ਹੁਣ ਇਹਨਾਂ ਨੂੰ ਪਤਾ ਸੀ ਸਰ ਬਾਰੇ, ਤੇ ਇਹਨਾਂ ਨੇ ਕਿਹਾ ਮੈਂ ਨਹੀਂ ਤਿਆਰ ਹੋ ਕੇ ਆਈ।
ਹੂੰ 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 ਹੂੰ
ਮੈਨੂੰ ਪਤਾ ਸੀ ਕਿ ਉਹਨਾਂ ਨੇ ਤਾਂ ਟੈਲੈਂਟ ਹੀ ਦੇਖਣਾ, ਔਰ ਇੱਕ ਡਾਇਰੈਕਟਰ ਦਾ ਵਿਜ਼ਨ ਹੁੰਦਾ, ਉਹਨਾਂ ਨੂੰ ਪਤਾ ਲੱਗ ਜੂਗਾ ਕਿ ਜੇ ਇਹ ਰਾਅ, ਜੇ ਅਸੀਂ ਇਹਨੂੰ ਆ ਜਿਸ ਰੂਪ 'ਚ
ਹੂੰ
ਮੇਕਅਪ ਕਰਵਾ ਕੇ,
ਢਾਲਣਾ ਚਾਹਾਂਗੇ
ਹੂੰ ਹੂੰ
ਹਾਂ।
ਮੇਕਅਪ ਕਰਕੇ, ਇਹ ਕਿਵੇਂ ਦਿਖੂ, ਉਹਨਾਂ ਨੂੰ ਪਤਾ ਹੈ।
ਹੂੰ
ਹਰ ਡਾਇਰੈਕਟਰ ਨੂੰ ਆਪਣੇ ਆਪ ਪਤਾ ਹੁੰਦਾ। ਪਰ ਇੱਥੇ ਐਂ ਚੱਲਦਾ ਕਿ ਜੇ ਕਿਸੇ ਨੇ ਇੱਕ ਤਰ੍ਹਾਂ ਦਾ ਰੋਲ ਕਰ ਲਿਆ, ਉਹਨੂੰ ਸੇਮ ਰੋਲ ਆਫਰ ਹੋਣ ਲੱਗ ਜਾਂਦੇ।
ਹੂੰ ਹੂੰ ਹੂੰ
ਉਹ ਇਹ ਸੋਚਦੇ ਹੀ ਨਹੀਂ ਕਿ ਉਹ ਬੰਦਾ ਤਾਂ ਐਕਟਰ ਆ, ਉਹ ਤਾਂ ਸਭ ਕੁਝ ਹੀ ਕਰ ਸਕਦਾ।
ਹੂੰ ਹੂੰ
ਤੁਸੀਂ ਜ਼ਰਾ ਸੋਚੋ ਕਿ ਜ਼ਰੂਰੀ ਥੋੜਾ ਕਿ ਉਹਨੇ ਜੋ ਕੀਤਾ ਉਹਦੇ ਲਈ ਹੀ ਦੁਬਾਰਾ ਬੁਲਾਉਣਾ, ਫਿਰ ਉਹਦੇ ਵਰਗੇ ਲਈ ਦੁਬਾਰਾ ਬੁਲਾਉਣਾ।
ਹੂੰ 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 ਹੂੰ।
ਐਕਟਰ ਸਾਰੇ ਤਰ੍ਹਾਂ ਦੇ ਕਰੈਕਟਰ ਕਰ ਸਕਦਾ।
ਜਿਵੇਂ ਕੁਝ ਚੀਜ਼ਾਂ 'ਚ ਅੱਗੇ ਵੀ ਹੁੰਦਾ ਹੈ, ਕਹਿੰਦੇ ਵੀ ਕਦੇ ਦਾੜੀ ਪ੍ਰਕਾਸ਼ ਤੇ ਗੱਲਾਂ ਆਉਂਦੀਆਂ ਨੇ, ਕਹਿੰਦੇ ਵੀ ਆਰਟਿਸਟ ਇੰਨੇ ਕੁ ਪਏ ਨੇ, ਹਰ ਇੱਕ ਰੂਪ ਦੇ ਆਰਟਿਸਟ ਪਏ ਨੇ, ਪਰ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਡੁਪਲੀਕੇਸੀ ਅਸੀਂ ਕਿਉਂ ਪਰੋਸ ਰਹੇ ਹਾਂ?
ਬਿਲਕੁਲ ਬਿਲਕੁਲ, ਉਹੀ ਮੈਂ ਕਹਿ ਰਹੀ ਹਾਂ ਕਿ ਕੰਮ ਮਿਲਣਾ ਚਾਹੀਦਾ। ਸੋ ਤੁਸੀਂ ਸਾਰੇ ਜਣੇ ਵੀ ਸਾਥ ਦਿਓ।
ਹੂੰ ਹੂੰ ਹੂੰ
ਹੁਣ ਕਿੰਨੇ ਕਿੰਨੇ ਚਿਹਰੇ ਤੁਸੀਂ ਕਿੰਨੇ ਪੋਸਟਰਸ ਦੇਖੇ ਆ?
ਹੂੰ ਹੂੰ
ਕੱਲ ਜਦੋਂ ਸਾਡਾ ਟ੍ਰੇਲਰ ਲਾਂਚ ਸੀਗਾ, ਉੱਥੇ ਤੁਸੀਂ ਕਿੰਨੇ ਐਕਟਰ ਦੇਖੇ?
ਹੂੰ ਬਿਲਕੁਲ।
ਕਦੇ ਕਿਸੇ ਨੂੰ ਕੰਮ ਨਹੀਂ ਮਿਲਿਆ।
ਹੂੰ
ਔਰ ਜੇ ਤੁਸੀਂ ਜਦੋਂ ਤੁਸੀਂ Daaro ਵੇਖੋਗੇ, ਮੈਂ ਕਹਿੰਨੀ ਆ ਕਿ ਮਤਲਬ ਮੀਡੀਆ ਵੀ ਸਪੈਸ਼ਲ ਦੇਖੇ ਤੇ ਉਹ ਇਹ ਦੇਖਣ ਕਿ ਉਹ ਕਿੰਨੇ ਚੰਗੇ ਐਕਟਰ ਨੇ ਯਾਰ, ਕਿਤੇ ਨਜ਼ਰ ਤਾਂ ਆਏ ਨਹੀਂ, ਇੰਨੇ ਨੈਚੁਰਲ ਇਹ ਕਿੱਥੇ ਸੀਗੇ ਸਾਰੇ।
ਹੂੰ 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 ਹੂੰ
ਪਰ ਇਹ ਕੰਮ ਕਿਸੇ ਇੱਕ ਬੰਦੇ ਨੇ ਨਹੀਂ ਕਰਨਾ ਹੁੰਦਾ ਨਾ।
ਹੂੰ
ਠੀਕ ਹੈ, ਉਹ ਕਮਿਟਮੈਂਟ ਨਾਲ ਸਰ ਕਰ ਰਹੇ ਨੇ, ਪਰ ਇਹ ਸਭ ਦੀ ਰਿਸਪੌਂਸਿਬਿਲਟੀ ਬਣਦੀ ਆ ਜੇ ਤੁਸੀਂ ਸਿਨੇਮਾ ਕਰ ਰਹੇ ਹੋ।
ਹੂੰ ਹੂੰ। ਰੋਟੀ ਤਾਂ ਸਾਰੇ ਹੀ ਖਾਂਦੇ ਨੇ, ਵੀ ਰੋਟੀ ਦੀ ਪਹਿਚਾਣ ਕਿਹਨੂੰ ਹੁੰਦੀ ਵੀ ਅਸੀਂ ਖਾ ਕੀ ਰਹੇ ਹਾਂ, ਉਹ ਤਾਂ ਸਾਰੇ ਹੀ ਜਾਣਦੇ ਨੇ।
ਤੇ ਹਾਂ
ਗੱਲ ਇਹ ਵੀ ਅਸੀਂ ਉਹ ਚੀਜ਼ ਨੂੰ, ਜਿਵੇਂ ਹੁਣ ਤੁਸੀਂ ਮਝੈਲ ਕੀਤੀ, ਇੱਕ ਟੈਗ ਬਣ ਗਿਆ ਕਿ Kul Sidhu ਜਿਹੜਾ ਡਾਇਲੋਗ ਹੈਗਾ ਉਹ ਮਾਲ ਵਾਲਾ ਜਿਹੜੀ ਉਹ ਸ਼ਾਇਦ ਲੋਕਾਂ ਨੇ ਉਹ ਚੀਜ਼ ਨੂੰ ਵੇਲੇ ਕਿੰਨਾ ਪਸੰਦ ਕੀਤਾ। ਸ਼ਾਇਦ ਤੁਸੀਂ ਉੱਥੇ ਗੁਰਬਾਣੀ ਪੜ੍ਹ ਰਹੇ ਹੁੰਦੇ, ਸ਼ਾਇਦ ਲੋਕਾਂ ਨੇ ਪਸੰਦ ਨਾ ਕਰਦੇ।
ਹਾਂ, ਨਹੀਂ, ਉਹ ਚਲੋ ਇੱਕ ਕਿਰਦਾਰ ਹੈ।
ਹੂੰ।
ਅਸੀਂ ਆਮ ਸਮਾਜ ਦੇ ਵਿੱਚ ਵੀ ਨੈਗੇਟਿਵ ਪੋਜ਼ਿਟਿਵ ਸਾਰੇ ਹੀ ਹੁੰਦੇ ਨੇ, ਹਨਾ, ਤੇ ਪੋਜ਼ਿਟਿਵ ਕਿਰਦਾਰ ਨੂੰ ਵੀ ਲੋਕ ਪਸੰਦ ਕਰਦੇ ਨੇ।
ਕਿ ਬਿਨਾਂ ਹਾਂ। ਹੂੰ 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 ਹੂੰ
ਗੱਲ ਹੁੰਦੀ ਹੈ ਕਿ ਫਿਲਮ ਪਹੁੰਚੀ ਕਿਸ ਤਰੀਕੇ ਨਾਲ ਤੇ ਕਿੰਨੇ ਲੋਕਾਂ ਤੱਕ, ਫਿਰ ਚੀਜ਼ਾਂ ਵਾਇਰਲ ਹੁੰਦੀਆਂ ਨੇ।
ਹੂੰ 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 ਹੂੰ।
ਤਾਂ ਬੜੇ ਟਾਈਮ ਤੋਂ ਮੈਂ ਵੀ ਉਡੀਕ ਕਰ ਰਹੀ ਸੀ।
ਪਰਸੈਪਸ਼ਨ ਬਣ ਗਈ ਸੀ ਤੁਹਾਡੀ, ਹਨਾ? ਉਹ ਲੋਕਾਂ ਨੇ ਤੁਹਾਡੀ ਜਿਹੜੀ ਉਹ ਬੈਠੇ ਮੰਜੀ ਤੇ ਉਹਦੇ ਚ ਕੀ ਨਾਂ ਕੀ ਸੀ ਤੁਹਾਡਾ ਇਹ 'ਚ?
ਨਾਗਣ।
ਨਾਗਣ, ਸਿਰਾ ਲਾਤਾ ਸੀ।
ਬਹੁਤ ਪਿਆਰ ਦਿੱਤਾ ਲੋਕਾਂ ਨੇ, ਬਹੁਤ।
ਤੁਹਾਡੀਆਂ
ਇੱਥੇ ਹੀ ਤਾਂ ਭੁੱਖ ਨਜ਼ਰ ਆਉਂਦੀ ਆ ਕਿ ਜਦੋਂ ਮੈਂ ਸੁਣਿਆ ਤਾਂ ਮੈਨੂੰ ਸੀਗਾ ਕਿ ਮਤਲਬ ਮੈਂ ਕਿੰਨੀਆਂ ਅਰਦਾਸਾਂ ਕੀਤੀਆਂ ਕਿ ਵਾਹਿਗੁਰੂ, ਇਹ ਮੈਨੂੰ ਮਿਲਣਾ ਚਾਹੀਦਾ, ਇਹ ਮੇਰੇ ਹੱਥੋਂ ਨਾ ਜਾਵੇ।
ਹੂੰ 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 ਤੁਸੀਂ ਵੈਸੇ ਤਾਂ ਮਾਲਵੇ ਤੋਂ ਹੋ ਨਾ?
ਹਾਂ।
ਮਤਲਬ ਮਝੈਲ ਦੀ ਜਿਹੜੀ ਤੁਸੀਂ ਉੱਥੇ ਤੁਹਾਡੀ ਭਾਸ਼ਾ ਸੀ, ਤੁਹਾਡੀ ਭਾਸ਼ਾ ਨੂੰ ਮੈਨੂੰ ਲੱਗਦਾ ਲੋਕਾਂ ਨੇ ਇਹੀ ਸਮਝਿਆ ਕਿ ਐਕਟਰ ਦੀ ਕੋਈ ਭਾਸ਼ਾ ਨਹੀਂ ਹੁੰਦੀ, ਵੇਖੋ ਐਕਟਰ ਸਭ ਕੁਝ ਸਿੱਖਿਆ ਹੁੰਦਾ, ਇਹੀ ਹੈ।
ਬਿਲਕੁਲ ਬਿਲਕੁਲ, ਹਾਂ, ਕੋਸ਼ਿਸ਼ ਬਸ ਇਹੀ ਹੁੰਦਾ ਨਾ ਕਿ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਆਪਦਾ 100% ਦਿਓ।
ਹੂੰ ਹੂੰ
ਗਲਤੀਆਂ ਹੋ ਸਕਦੀਆਂ ਨੇ, ਹੋ ਸਕਦਾ ਮੇਰੇ 'ਚ ਵੀ ਕੁਝ ਮੇਰੇ ਤੋਂ ਰਹੀਆਂ ਹੋਣ, ਹਨਾ, ਕਿਉਂਕਿ ਮਾਝਾ ਲੈਂਗੁਏਜ ਹੋਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਕੋਸ਼ਿਸ਼ ਕਰਨੀ ਹੀ ਵੱਡੀ ਗੱਲ ਹੁੰਦੀ ਆ।
ਹੂੰ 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 ਹੂੰ। ਅੱਜ ਕੁੜੀਆਂ ਦੀ ਕਹਿੰਦੇ ਨੇ ਇਹਦੇ ਚ ਬਹੁਤ, ਜਿਵੇਂ ਦੱਸ ਰਹੇ ਸੀ, ਕਹਿੰਦੇ ਕੁੜੀਆਂ ਨੂੰ ਜਿਵੇਂ ਦੇਖਿਆ ਗਿਆ, ਸਭ ਤੋਂ ਪਹਿਲਾਂ ਪੈਟਰੋਲ ਪੰਪ ਦੀ ਗੱਲ ਹੋਈ, ਉਹ ਵੀ ਲੋਕਾਂ ਨੇ ਜਦੋਂ ਦੇਖਿਆ ਸੀ, ਲੋਕਾਂ ਦੇ ਇੱਕ ਵਾਰ ਤਾਂ ਲੋਕ ਹੈਰਾਨ ਵੀ ਹੋਏ ਸੀ ਦੇਖ ਕੇ। ਹੁਣ ਅਸੀਂ ਕਾਮਨ ਦੇਖ ਰਹੇ ਹਾਂ, ਚਲੋ ਕੁੜੀਆਂ ਸਾਰੇ ਪਾਸੇ ਬਰਾਬਰ ਹੈਗੇ ਨੇ, ਪਰ ਜਿਹੜੀ ਕਹਾਣੀ ਹੈ ਕਹਿੰਦੇ ਵੀ ਇੰਨੀ ਰੀਅਲ ਹੈਗੀ ਹੈ, ਬਣਾਈ ਵੀ ਉੱਥੇ ਹੈ ਜਿੱਥੇ ਕੋਈ ਸੈੱਟ ਨਹੀਂ, ਕੋਈ ਕੁਛ ਨਹੀਂ, ਜਿਹੜੀ ਗਲੀਆਂ ਦੇ ਵਿੱਚ ਉਹ ਚੀਜ਼ਾਂ ਚੱਲ ਰਹੀਆਂ, ਅਪਰਾਧ ਹੈਗਾ।
ਬਿਲਕੁਲ, ਬਹੁਤ ਕ੍ਰਾਈਮ ਹੈ ਉਹਨਾਂ ਬਸਤੀਆਂ ਦੇ ਵਿੱਚ, ਬਹੁਤ ਕੁਛ ਹੈ, ਔਰ ਅਸੀਂ ਇੰਨੇ ਰੁਲ ਕੇ ਇਸ ਤਰੀਕੇ ਨਾਲ ਅਸੀਂ ਉੱਥੇ ਰਹੇ ਹਾਂ ਇੱਕ ਮਹੀਨਾ ਕਿ ਕਿਸੇ ਨੂੰ ਨਹੀਂ ਸੀ ਪਤਾ ਵੀ ਆਹ ਐਕਟਰ ਨੇ ਤੇ ਇਹ
ਹੂੰ। ਇਹ ਸਾਰੇ ਸ਼ਹਿਰਾਂ 'ਚ ਹੈਗੀਆਂ ਨੇ। ਹੂੰ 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 ਹੂੰ
ਹਾਂ,
ਐਕਟਿੰਗ ਕਰਦੇ ਫਿਰਦੇ
ਹੂੰ ਹੂੰ
ਲੱਗਦੇ ਹੀ ਨਹੀਂ ਸੀ ਤੇ ਸਾਰੇ ਇੱਕੋ ਨੱਚੇ ਨੁੱਚੇ ਜਿਹੇ।
ਆ। ਇੰਨੇ ਰੌ ਸੀ ਅਸੀਂ, ਲੱਗਦਾ ਸੀ ਉਹਨਾਂ ਦੇ ਵਿੱਚੋਂ ਹੀ ਅਸੀਂ ਆ,
ਹਾਂ।
ਹਾਂ।
ਅਸੀਂ ਕੋਈ ਸਪੈਸ਼ਲ ਕਿਤੋਂ ਆਏ ਵੇ ਨਹੀਂ।
ਰੋਟੀ ਸਪੈਸ਼ਲ ਆਉਂਦੀ ਸੀ ਫਿਰ ਕਿਤੇ?
ਨਹੀਂ ਨਹੀਂ,
ਨਹੀਂ ਨਹੀਂ,
ਨਹੀਂ,
ਹੂੰ ਹੂੰ
ਨਾਰਮਲ ਖਾਣਾ।
ਸਾਰੇ ਇੱਕੋ ਤਰ੍ਹਾਂ ਦਾ ਖਾਣਾ ਖਾਂਦੇ ਸੀ।
ਹੂੰ। ਤੇ ਵੈਂਟੀ ਕਿੱਥੇ ਰੋਕੀ ਹੋਈ ਸੀ?
ਵੈਨਿਟੀਆਂ ਨਹੀਂ ਰੱਖੀਆਂ।
ਹੂੰ
ਕੋਈ ਨਹੀਂ।
ਵੈਨਿਟੀ ਹੁੰਦੀ ਤਾਂ ਫਿਰ ਸਾਨੂੰ ਆਰਾਮ ਕਰਨ ਨੂੰ ਇੱਕ ਆਪਸ਼ਨ ਮਿਲ ਜਾਣੀ ਸੀ ਨਾ ਕਿ ਆਰਾਮ ਹੈ ਜੀ, ਕਾਫੀ ਆਰਡਰ ਕਰ ਲਓ ਜਾਂ ਆਹ ਕਰ ਲਓ।
ਹੂੰ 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 ਹੂੰ।
ਫਿਰ ਅਸੀਂ ਉਹਨਾਂ ਕਰੈਕਟਰਾਂ 'ਚ ਨਹੀਂ ਸੀ ਵੜ ਸਕਦੇ, ਉਹ
ਹਾਂ।
ਈਵਨ
ਔਖਾ ਹੋ ਜਾਣਾ ਸੀ।
ਮੈਂ ਤੁਹਾਨੂੰ ਹੂੰ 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 ਹੂੰ
ਜਿੱਥੇ ਜਿਵੇਂ ਹੁਣ ਪੈਟਰੋਲ ਪੰਪ ਦੀ ਸ਼ੂਟ ਸੀ ਤਾਂ ਉੱਥੇ ਉਹੀ ਵਾਸ਼ਰੂਮਸ ਜਾਂ ਉਹੀ ਸਪੇਸਿਸ ਅਸੀਂ ਯੂਜ਼ ਕੀਤੀਆਂ
ਹੂੰ।
ਹਾਂ,
ਤੇ ਕੋਈ ਏਦਾਂ ਸਪੈਸ਼ਲ
ਇਹ ਚੀਜ਼ ਨਾ, ਜਿੱਦਾਂ ਤੁਸੀਂ ਭਾਜੀ ਦੱਸ ਰਹੇ ਸੀ ਨਾ, ਇੱਥੇ ਤੁਹਾਡਾ ਪ੍ਰੀਮੀਅਰ ਆਪਣਾ ਟ੍ਰੇਲਰ ਲਾਂਚ ਸੀ, ਕਹਿੰਦੇ ਵੀ ਮੇਰੇ ਦਿਮਾਗ 'ਚ ਉਹ ਗੱਲ ਆਈ ਵੀ ਅਸੀਂ ਕੰਮ ਕਰਦੇ ਕੁੜੀਆਂ ਨੂੰ ਦੇਖਦੇ ਤਾਂ ਹੈਗੇ ਆ, ਪਰ ਉੱਥੇ ਇਹ ਚੀਜ਼ ਕਿੰਨੀ ਜ਼ਰੂਰੀ ਦੇਖਣੀ ਵੀ ਉੱਥੇ ਜਿਹੜੇ ਵਾਸ਼ਰੂਮ ਹੈਗੇ ਨੇ, ਉੱਥੇ ਕੁੜੀਆਂ ਵਾਸਤੇ ਸਪੈਸ਼ਲ ਬਣੇ ਵੀ ਹੋਏ ਕਿ ਨਹੀਂ ਬਣੇ ਹੋਏ, ਜਿੱਥੇ ਜਿੱਥੇ ਕੰਮ ਕੁੜੀਆਂ ਕਰ ਰਹੀਆਂ ਨੇ।
ਜੀ ਜੀ ਜੀ, ਨਹੀਂ ਹੁੰਦਾ, ਨਹੀਂ ਹੁੰਦੀਆਂ, ਦਿੱਕਤਾਂ ਆਉਂਦੀਆਂ ਨੇ, ਪਰ ਵਿਚਾਰੀਆਂ ਕੋਲੇ ਆਪਸ਼ਨ ਨਹੀਂ, ਕੀ ਕਰੋਗੇ ਤੁਸੀਂ?
ਹੂੰ ਹੂੰ ਹੂੰ
ਤੁਹਾਨੂੰ ਉਵੇਂ ਹੀ ਕਰਨਾ ਪੈਂਦਾ, ਜਿਹੇ ਜਿਹੇ ਹਾਲਾਤ ਹੁੰਦੇ ਆ ਉਵੇਂ ਹੋਣਾ ਪੈਂਦਾ।
ਹੂੰ ਹੂੰ।
ਸਪੈਸ਼ਲ ਤੁਹਾਨੂੰ ਕਿਤੇ ਕੁਛ ਨਹੀਂ ਮਿਲਦਾ।
ਮਤਲਬ ਨਿਗਾਹ ਜਿਹੜੀ ਹੈਗੀ ਹੈ ਉਹ ਮਾਲਕ ਦੇ ਵੱਲੋਂ ਜਿੰਨਾ ਅਸੀਂ ਮਰਜ਼ੀ ਉਹ ਕਰ ਲਈ, ਕੁਛ ਜਿਹੜੇ ਦਰਿੰਦੇ ਹੈਗੇ ਨੇ ਉਹ ਦੁਨੀਆ ਤੇ ਉਸ ਤਰੀਕੇ ਨਾਲ ਦੇਖਦੇ ਹੀ ਰਹਿਣਗੇ। ਉਹ ਤੁਹਾਨੂੰ ਸਟਰੋਂਗ ਬਣਨਾ, ਛੁਰੀਆਂ ਤੁਹਾਨੂੰ ਬਣਨਾ, ਪਰੀਆਂ ਤੋਂ ਛੁਰੀਆਂ ਬਣਨਾ ਪਏਗਾ।
ਬਣਨਾ ਪਏਗਾ। ਤੁਸੀਂ ਪਰੀਆਂ ਘਰੇ ਰਹੋ, ਪਰੀਆਂ ਬਣੋ, ਪਾਪਾ ਦੀਆਂ ਪਰੀਆਂ ਹੋਣ 'ਚ ਕੋਈ ਹਰਜ਼ ਨਹੀਂ, ਪਰ ਜਦੋਂ ਤੁਸੀਂ ਬਾਹਰ ਸਮਾਜ 'ਚ ਨਿਕਲਦੇ ਹੋ ਫਿਰ ਤੁਸੀਂ ਛੁਰੀਆਂ ਬਣ ਕੇ ਵਿਚਰੋ।
ਹੂੰ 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 ਹੂੰ।
ਪਾਪਾ ਦੀਆਂ ਪਰੀਆਂ ਜਾਂ ਕਿਊਟ ਬਣ ਕੇ ਵਿਚਰਨ ਦੀ ਜ਼ਰੂਰਤ ਨਹੀਂ।
ਹਾਂ, ਕੀ
ਕਿਉਂ ਬਣਨਾ? ਤੁਸੀਂ ਮੈਚੁਰ ਹੋ ਗਏ, ਪਰਮਾਤਮਾ ਨੇ ਤੁਹਾਨੂੰ, ਤੁਸੀਂ ਧਰਤੀ ਤੇ ਆਏ, ਤੁਸੀਂ ਵੱਡੇ ਹੋ ਗਏ, ਹੁਣ ਮੈਚੁਰ ਬਿਹੇਵ ਕਰੋ।
ਹੂੰ ਹੂੰ। ਉਹ ਜਿਵੇਂ ਮਾਲਵੇ ਪਾਸੇ ਨਾ ਮਾਰਾ ਲੱਥਾ ਤੇ ਰਿੱਕ, ਬਸ ਉਹ ਚੀਜ਼ ਬਣੇਗੀ ਤਾਂ ਫਿਰ ਹੀ ਕੁੜੀਆਂ ਅੱਗੇ ਜਾਣਗੀਆਂ।
ਹਾਂ, ਬਿਲਕੁਲ ਬਿਲਕੁਲ, ਬੰਦਾ ਕਹਿੰਦਾ ਨਹੀਂ।
ਸਿਚੁਏਸ਼ਨ ਦੇ ਹਿਸਾਬ
ਹਾਂ
ਹੈਂ?
ਨਾਲ ਢਾਲੋ ਆਪਣੇ ਆਪ ਨੂੰ, ਹਨਾ।
ਹਾਂ।
ਬੰਦਾ ਮੁੰਡਾ ਕੁੱਟਿਆ ਕਦੇ ਤੁਹਾਡੇ ਕਿਸੇ ਨੇ ਕਦੇ ਵੀ, ਕਦੇ ਕਾਲਜ ਕੂਲਜ 'ਚ ਕਦੇ ਕਿਸੇ ਨੇ ਰੇਲ ਬਣਾਈ ਹੋਵੇ, ਖੜ ਜਾ ਤੈਨੂੰ ਮੈਂ?
ਨਹੀਂ, ਨੌਬਤ ਆਈ ਨਹੀਂ ਹਲੇ ਤੱਕ।
ਆਪਾਂ ਇਹ ਨਹੀਂ ਦੱਸ ਸਕਦੇ।
ਬਣਾਈਏ ਤਾਂ ਦੱਸ ਦਿਓ।
ਬਣਾਈ ਹੈ।
ਹਾਂ, ਮੈਂ ਮਤਲਬ
ਦੱਸੋ ਦੱਸੋ।
ਓ ਵਾਓ, ਦੇਖਿਆ।
ਆਈ ਸਲੈਪਡ ਅ ਬॉय ਇਨ, ਮਤਲਬ ਮੈਂ 10th class 'ਚ ਸੀ ਉਦੋਂ।
ਹੂੰ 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 ਹਾਂ ਹਾਂ ਹਾਂ
ਕਾਪੀ ਨਹੀਂ ਸੀ ਦੇ ਰਿਹਾ ਮੇਰੀ, ਮਤਲਬ ਏਦਾਂ ਕੋਈ ਪਰਸਨਲ ਰੰਜਿਸ਼ ਨਹੀਂ ਸੀ, ਏਦਾਂ ਏਦਾਂ ਕਰੀ ਜਾ ਰਿਹਾ ਸੀ, ਮੈਂ ਮਾਰਿਆ। ਬਾਅਦ 'ਚ ਫਿਰ ਪ੍ਰਿੰਸੀਪਲ ਮੈਮ ਨੇ ਬੁਲਾਇਆ ਤੇ ਵੀ ਤੂੰ ਕਿਉਂ ਮਾਰਿਆ ਏਦਾਂ ਕਰਕੇ, ਤੇ ਉਹ ਫਿਰ ਉਹਨੂੰ ਇਹ ਹੋ ਗਿਆ ਮੈਂ ਰਿਵੈਂਜ ਲੈਣਾ ਮੈਂ ਵੀ, ਤੇ ਤੂੰ ਇੱਕ ਥੱਪੜ ਮਾਰਿਆ ਮੈਂ ਚਾਰ ਮਾਰੂੰਗਾ।
ਹਾਂ ਹੂੰ ਹੂੰ।
ਉਹ ਗੱਲ ਕਾਫੀ ਅੱਗੇ ਤੱਕ ਗਈ, ਫਿਰ ਦੋਨਾਂ ਦੇ ਪੇਰੈਂਟਸ ਬੁਲਾਏ, ਏਦਾਂ ਕਰਕੇ ਫਿਰ ਸੁਲ੍ਹਾ ਹੋਈ ਸਾਡੀ।
ਓ।
ਬਦਮਾਸ਼ ਨੇ। ਬੰਗਾਲ ਤੋਂ ਤੁਸੀਂ ਵੈਸੇ, ਤੁਹਾਡੇ ਫਾਦਰ, ਮਤਲਬ ਫਾਦਰ ਬਰਥ ਮਦਰ ਹੈ?
ਮਿਥਿਲਾ ਤੇ ਹਾਂਜੀ, ਮਿਥਿਲਾ ਤੋਂ ਆ ਮੈਂ।
ਅੱਛਾ।
ਮਿਥਿਲਾ ਰੀਜਨ ਹੈ ਇੱਕ, ਮਤਲਬ ਬਿਹਾਰ ਤੇ ਨੇਪਾਲ ਦਾ। ਸੋ ਮੇਰੇ ਪਾਪਾ 1982 ਚ ਆ ਗਏ ਸੀ ਇੱਥੇ ਤੇ ਉਦੋਂ ਤੋਂ ਇੱਥੇ ਇੱਥੇ ਹੀ ਨੇ।
ਹੂੰ ਹੂੰ।
ਸੋ ਮੈਂ ਤੇ ਮੇਰੇ ਭਰਾ, ਸਾਡਾ ਜੰਪਲ ਪੰਜਾਬ ਦਾ ਹੀ ਆ, ਇਸ ਕਰਕੇ ਨਹੀਂ ਪਤਾ ਲੱਗਦਾ ਸਾਡੀ ਭਾਸ਼ਾ।
ਭਾਸ਼ਾ ਸਾਰੀ ਮਤਲਬ ਉਹ ਆਂਦੀ ਹੈ, ਇੱਧਰ ਦੀ ਭਾਸ਼ਾ ਵੀ ਆਂਦੀ, ਉਹ ਵੀ ਆਂਦੀ ਹੈ।
ਆਉਂਦੀ ਹੈ, ਆਉਂਦੀ ਹੈ।
ਕੁਛ ਮਾੜਾ ਪੁੱਛੇਗਾ ਕਿਹੜੀ ਗੱਲ ਕੋਈ ਮੈਨੂੰ ਤਾਂ ਆਪ ਤੈਨੂੰ ਆਂਦੀ ਹੈ।
ਵਧੀਆ ਨਾ, ਫਾਇਦਾ ਹੋ ਗਿਆ। ਮੈਨੂੰ ਤਾਂ ਆਪ ਨਹੀਂ ਆਈ ਨਹੀਂ ਪਤਾ ਲੱਗਦਾ ਮੈਨੂੰ ਮੈਂ ਕੀ ਪੁੱਛਾਂ।
Daaro ਦਾ ਕੋਈ ਡਾਇਲੌਗ ਬੋਲ ਕੇ ਦਿਖਾ ਦੇ ਪੰਜਾਬੀ ਚ।
Daaro ਦਾ ਡਾਇਲੌਗ
ਨਹੀਂ।
ਹਾਂ, Daaro ਦਾ ਹੀ ਬੋਲ ਦੋ ਬੰਗਾਲੀ ਭਾਸ਼ਾ।
ਉਹੀ ਕੱਲ ਜਿਹੜਾ ਸਰ ਕਹਿੰਦੇ ਸੀ ਬੈਸਟ ਡਾਇਲੌਗ ਹੈ ਉਹ ਵਾਲਾ ਨਾਲੇ
ਹਾਂ, ਇਹਨਾਂ ਸਾਰੀ ਭਾਸ਼ਾ ਜੀ ਤਾਂ ਆਣੀ ਇਹ।
ਮੈਥਲੀ, ਮੈਥਲੀ ਚ ਬੋਲਦੀ ਹਾਂ ਮੈਂ।
ਫਿਰ।
ਹੂੰ।
Daaro ਦਾ ਕੱਲ ਇੱਕ ਡਾਇਲੌਗ ਸਰ ਦੱਸਦੇ ਪਏ ਸੀ, ਜੋ ਮੈਂ ਮੇਰੇ ਬ੍ਰਦਰ ਨੂੰ ਕਹਿੰਦੀ ਹੁੰਦੀ ਆ ਨਾ, ਮੇਰਾ ਬ੍ਰਦਰ।
ਪਹਿਲਾਂ ਪੰਜਾਬੀ ਦੱਸੋ ਕਿਹੜਾ ਡਾਇਲੋਗ ਹੈਗਾ ਹਾਂ।
ਹਾਂ, ਪਹਿਲਾਂ ਪੰਜਾਬੀ ਚ ਬੋਲਦੀ ਹਾਂ। ਮੇਰਾ ਬ੍ਰਦਰ ਕਹਿੰਦਾ ਹੈ ਕਿ ਵੀ ਬੜਾ ਮਾਣ ਹੈ ਤੈਨੂੰ ਆਪਣੇ ਯਾਰ ਤੇ, ਹਨਾ, ਇਦਾਂ ਬੋਲਦਾ ਹੁੰਦਾ ਹੈ।
ਹੂੰ
ਤੇ ਫਿਰ ਮੈਂ ਕਹਿੰਦੀ ਹੁੰਦੀ ਆ ਕਿ ਭਰਾ ਤੇ ਤਾਂ ਕਰ ਨਹੀਂ ਸਕੀ, ਸੋ ਯਾਰ ਤੇ ਕਰ ਲਿਆ।
ਹੂੰ ਹੂੰ
ਚਲੋ।
ਤੇ ਹੁਣ ਮੈਂ ਉਹ ਮੈਥਲੀ
ਬੰਗਾ।
ਹੂੰ।
ਲੈਂਗੁਏਜ ਚ ਬੋਲਣ ਲੱਗੀ ਹਾਂ। ਭਾਈ पे ਤਾਂ ਕਰ ਨਾ ਸਕਲੀਏ ਤੇ ਯਾਰ ਪਕੜ ਲਲੀਏ।
ਹਾਂ, ਵੈਰੀ ਗੁੱਡ।
ਇੱਧਰ ਜ਼ਿਆਦਾ ਪਿਆਰ ਜਾਇਆ ਨਾ ਪੰਜਾਬੀ ਹੈ।
Maithili is a sweet language ਨਾ, ਸੋ।
ਇਹ ਤਾਂ ਸਵੀਟ ਹੈ। ਤੇ ਇੱਕ ਚਲੋ ਤੁਸੀਂ ਜਿੰਨਾ ਜ਼ਿੰਦਗੀ ਦਾ ਤੁਹਾਡਾ ਅਸੀਂ ਸਟਰਗਲ ਜਾਣਦੇ ਹੁੰਦੇ ਹਾਂ, ਮਤਲਬ ਅਸੀਂ ਚਲੋ ਇੱਕ ਤੁਹਾਡੇ ਭਰਾ ਦੀ ਗੱਲ ਜ਼ਰੂਰ ਕਰਾਂਗੇ, ਦੀਪ ਬਾਈ ਦਾ। ਜਦੋਂ ਉਹ ਤਾਂ ਤੁਹਾਡਾ ਇੱਕ ਅਸੀਂ ਵੀ ਜਿੰਨਾ ਜ਼ਿੰਦਗੀ ਦੁੱਖ ਤੁਸੀਂ ਪਿਓ ਦੀ, ਬਾਪ ਦੀ ਗੱਲ ਕਰੋ, ਭਰਾ ਦੀ ਗੱਲ, ਦੀਪ ਦੀ ਗੱਲ ਕਰੋ, ਉਹ ਜ਼ਿੰਦਗੀ ਦਾ ਜਿਹੜਾ ਹੈਗਾ ਤੁਸੀਂ ਉਸ ਚੀਜ਼ ਨੂੰ ਹੁਣ ਅੱਗੇ ਵੱਧ ਰਹੇ ਹੋ, ਤੇ ਅਸੀਂ ਥੋੜੀ ਜਿਹੀ ਜ਼ਿੰਦਗੀ ਦੀ ਗੱਲ ਕਰਨਾ ਚਾਹਾਂਗੇ।
ਜੀ। ਹਾਂ, ਮੈਨੂੰ ਲੱਗਦਾ ਅੱਗੇ ਚਲੋ ਵਧਣਾ ਚਾਹੀਦਾ ਕਿਉਂਕਿ ਤੁਸੀਂ ਜਿਉਂਦੇ ਜਾਗਦੇ ਹੋ ਔਰ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ।
ਹੂੰ ਹੂੰ। ਪਰ ਨਾਮ ਲੈਣ ਨਾਲ ਲੈ ਕੇ ਨਾਮ ਚੱਲ ਰਿਹਾ, ਬੜੀ ਵੱਡੀ ਗੱਲ ਹੈਗੀ ਹੈ।
ਪਰ ਹਾਂ, ਬਸ ਮੈਨੂੰ ਹੁੰਦਾ ਵੀ ਮੈਂ ਨਹੀਂ ਗੱਲ ਕਰਦੀ, ਮੈਂ ਗੱਲ ਨਹੀਂ ਕਰਨਾ ਚਾਹੁੰਦੀ ਹੁੰਦੀ ਕਿਉਂਕਿ ਇੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਬਹੁਤ ਹੋਰ ਤਰੀਕੇ ਨਾਲ।
ਹੂੰ ਹੂੰ ਹੂੰ
ਦੀਪ ਹਮੇਸ਼ਾ ਹੀ ਨਾਲ ਹੈ ਔਰ ਹਮੇਸ਼ਾ ਹੀ ਨਾਲ ਰਹੂਗਾ।
ਹੂੰ ਹੂੰ
ਸੋ ਕਿਸੇ ਦੇ ਕੁਝ ਕਹਿਣ ਨਾਲ ਜਾਂ ਉਹ ਵੱਖ ਨਹੀਂ ਹੋਣ ਲੱਗਿਆ ਮੇਰੇ ਤੋਂ।
ਹੂੰ ਹੂੰ ਹੂੰ।
ਸੋ ਜੇ ਮੈਂ ਉਹਦੇ ਬਾਰੇ ਗੱਲ ਕਰਾਂ ਜਾਂ ਮੈਂ ਨਾ ਕਰਾਂ।
ਹੁਣ ਲੋਕਾਂ ਨੂੰ ਨਾ ਯਾਦ ਬੜਾ ਆਉਂਦਾ। ਅਸੀਂ ਨਾ Facebook ਤੇ ਕਈ ਪੋਸਟਾਂ ਵੇਖਦੇ ਆ, ਕਹਿੰਦੇ ਨੇ ਦੀਪ ਬਾਈ ਉਦੋਂ ਗੱਲਾਂ ਕਰਦਾ ਹੁੰਦਾ ਸੀ, ਹੁਣ ਉਹ ਵਾਇਰਲ ਹੁੰਦੀਆਂ, ਜਿਵੇਂ ਜਿਵੇਂ ਉਹ ਕੋਈ ਚੀਜ਼ਾਂ ਹੱਥ 'ਤੇ ਫੜਦਾ ਹੈ, ਉਹ ਜਿਵੇਂ ਦੱਸਦਾ ਵੀ ਉਹ ਲੋਕ ਸੋਚਦੇ ਨੇ ਯਾਰ ਆ ਵੇਖ ਲਾ, ਇਹ ਬੰਦਾ ਪਹਿਲਾਂ ਹੀ ਬੋਲ ਗਿਆ ਸੀ ਗੱਲਾਂ।
ਬਸ ਸਾਡੇ ਪ੍ਰੋਬਲਮ ਹੈ ਨਾ ਸਾਡੇ ਸਮਾਜ ਦੀ, ਇਹਨਾਂ ਨੂੰ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਉਹ ਤਾਂ ਚੰਗਾ ਬੰਦਾ ਸੀ।
ਹੂੰ, ਜਿਉਂਦੇ। ਹੂੰ
ਇੱਥੇ ਚੰਗਾ ਕਹਾਉਣ ਖਾਤਰ ਤੁਹਾਨੂੰ ਜਾਣਾ ਪੈਂਦਾ ਧਰਤੀ ਤੋਂ, ਫਿਰ ਲੋਕ ਤੁਹਾਨੂੰ ਚੰਗਾ ਕਹਿੰਦੇ ਨੇ।
ਹੂੰ। ਵੇਖ ਲਓ ਅੱਜ ਕਿੰਨਾ ਰਸ਼। ਕੱਲ ਇੱਕ ਨਵਦੀਪ ਹਰਿਆਣੇ ਜਿਹੜੇ ਵਾਟਰ can, ਉਹ ਵੀ ਗੱਲ ਕਰਨੇ, ਕਹਿੰਦੇ ਮੈਨੂੰ ਦੀਪ।
ਸਿੱਖੀ ਨਾਲ ਜੋੜ ਗਿਆ। ਮੈਂ ਨਹੀਂ ਜਾਣਦਾ ਸੀ ਗੁਰਬਾਣੀ ਕੀ ਹੈਗੀ ਹੈ, ਤੇ ਜਦੋਂ ਉਹ ਚੀਜ਼ ਹੋਈ,
ਔਰ ਤੁਸੀਂ ਇਹ ਸੋਚੋ ਕਿ ਕੋਈ ਬਾਣੇ ਵਾਲਾ ਬੰਦਾ ਨਹੀਂ ਜੋੜ ਪਾਇਆ, ਪਰ ਦੀਪ ਨੇ ਜੋੜਿਆ।
ਵੇਖ ਲਓ।
ਜ਼ਰੂਰੀ ਨਹੀਂ ਨਾ ਕਿ ਤੁਹਾਡੇ ਬਾਣਾ ਪਾਇਆ ਹੋਵੇ, ਗੱਲ ਅੰਦਰੋਂ ਸੱਚਾਈ ਨਾਲ, ਇਮਾਨਦਾਰੀ ਨਾਲ ਆ ਰਹੀ ਹੈ।
ਹੂੰ ਹੂੰ ਕਿੰਨੇ ਟਾਈਮ ਬਾਅਦ ਉਹਨੇ ਲਾਈਵ ਹੋ ਕੇ ਕੱਲ ਪਰਸੋਂ ਦੀ ਵੀਡੀਓ ਪਾਈ, ਕਹਿੰਦਾ ਯਾਰ ਅੱਜ ਨਾ ਦਿਲ 'ਚ ਯਾਦ ਆਈ, ਤੇ ਕਹਿੰਦਾ ਮੈਂ ਦੀਪ, ਉਹਨੇ ਪਾਈ ਹੋਈ ਸੀ, ਕਹਿੰਦਾ ਵੀ ਮੈਂ ਗੁਰਦੁਆਰੇ ਨਹੀਂ ਜਾਂਦਾ ਹੁੰਦਾ ਸੀ, ਕਹਿੰਦਾ ਮੈਨੂੰ ਦੀਪ ਬਾਈ ਬਾਣੀ ਸਿਖਾ ਗਿਆ, ਕਹਿੰਦਾ ਬਸ।
ਮੈਨੂੰ ਨਹੀਂ ਸੀ ਪਤਾ। ਹਾਂ, ਦੇਖੋ ਕਿੰਨੀ ਸੋਹਣੀ ਗੱਲ ਹੈ।
ਬਹੁਤ ਯੂਥ ਇੰਸਪਾਇਰ ਹੋਇਆ
ਹੈਂ, ਐਕਟਿੰਗ we and ਸੀ। ਚਲੋ ਮਾਲਕ ਨੇ ਜਿੱਥੇ ਹੁਣ ਉਹ ਜਿੱਥੇ ਵੀ ਉਹਨਾਂ ਦੀ ਅਸੀਂ ਕਹਾਂਗੇ ਕਿ ਜਿਹੜੇ ਦੁਨੀਆ ਤੇ ਚਲੇ ਉਹਨੇ ਕਦੇ ਵਾਪਸ ਨਹੀਂ ਮੁੜਨਾ। ਤੇ ਕੀ ਕਹਿਣਾ ਕੀ ਚਾਹੁੰਦੇ ਹੋ ਦਰਸ਼ਕਾਂ ਦੇ ਲਈ ਦੋ ਸ਼ਬਦ ਅਸੀਂ?
ਬਿਲਕੁਲ, ਅਸੀਂ ਕਹਿਣਾ ਚਾਹਾਂਗੇ ਕਿ ਕੇਬਲ 1 ਨੂੰ ਡਾਊਨਲੋਡ ਕਰੋ। ਜਿਸ ਤਰੀਕੇ ਨਾਲ ਤੁਸੀਂ ਸਾਰੇ ਐਪਸ ਦੇਖਦੇ ਹੋ, ਉਵੇਂ ਹੀ ਕੇਬਲ 1 ਹੈ। ਕੇਬਲ 1 ਦੀ ਖਾਸੀਅਤ ਇਹ ਹੈ ਕਿ ਬਹੁਤ ਚੰਗਾ ਕੰਟੈਂਟ ਆਊਗਾ ਇਹ 'ਤੇ, Daaro ਤੋਂ ਇਲਾਵਾ ਵੀ। 4 ਜੁਲਾਈ ਨੂੰ Daaro ਆ ਰਹੀ ਹੈ, ਇਸ ਕਰਕੇ ਤੁਸੀਂ ਸਬਸਕ੍ਰਾਈਬ ਕਰ ਲਓ। ਔਰ ਜਦੋਂ ਤੁਸੀਂ Daaro ਦੇਖ ਲਈ, ਉਸ ਤੋਂ ਬਾਅਦ ਹੋਰ ਬਹੁਤ ਸਾਰਾ ਕੰਟੈਂਟ ਹੈ। ਔਰ ਚੰਗੀ ਗੱਲ ਇਹ ਹੈ ਕਿ ਜਿਹੜੀਆਂ 6 ਲੈਂਗੁਏਜਿਸ ਦੇ ਵਿੱਚ ਆ ਰਿਹਾ, ਜਿਸ ਤਰੀਕੇ ਨਾਲ ਅਸੀਂ ਹੋਰ ਫਿਲਮਾਂ ਨੂੰ ਵੇਖਦੇ ਹਾਂ, ਕੋਰੀਅਨ ਫਿਲਮਾਂ ਵੇਖਦੇ ਹਾਂ, ਹੈ ਨਾ, ਮਰਾਠੀ ਫਿਲਮਾਂ ਦੇਖਦੇ ਹਾਂ, ਸਾਊਥ ਦੀਆਂ ਫਿਲਮਾਂ ਵੇਖਦੇ ਹਾਂ, ਉਹ ਇਸ ਕਰਕੇ ਵੇਖ ਪਾਉਂਦੇ ਹਾਂ ਕਿ ਸਾਡੀ ਲੈਂਗੁਏਜ 'ਚ ਡੱਬ ਮਿਲਦੀਆਂ ਨੇ ਸਾਨੂੰ।
ਹੂੰ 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 ਬਿਲਕੁਲ।
ਅਤੇ ਸਾਡੀਆਂ ਚੀਜ਼ਾਂ ਵੀ ਜਦੋਂ ਡੱਬ ਹੋ ਕੇ ਜਾਣਗੀਆਂ, ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਚੀਜ਼ਾਂ ਵੀ ਹੋਰ ਕੰਟਰੀਜ਼ ਦੇ ਜਾਂ ਹੋਰ ਸਟੇਟ ਦੇ ਲੋਕ ਦੇਖਣ। ਇਹ ਬਹੁਤ ਚੰਗੀ ਗੱਲ ਆ ਕੇਬਲ 1 ਦੀ।
ਇੱਕ ਉਹ ਪਰੀਆਂ ਵਾਲਾ ਡਾਇਲੋਗ ਥੋੜਾ ਜਿਹਾ ਜੇਕਰ ਪਰੀਆਂ ਤੱਕ ਪਹੁੰਚਾ ਦਿਓ ਤਾਂ।
ਹਾਂ, ਉਹ ਆਪਣੀ ਸਹੇਲੀ ਨੂੰ ਕਹਿੰਦੀ ਆ, ਕੁੜੀ ਉਹਦੇ ਨਾਲ ਕੰਮ ਕਰਦੀ ਹੁੰਦੀ ਆ ਜਿੰਦਰ, ਉਹਨੂੰ ਕਹਿੰਦੀ ਆ ਵੀ ਤੂੰ ਮਾਣ ਕਰਿਆ ਕਰ ਜਿੰਦਰੇ, ਆਪਾਂ ਪਾਪਾ ਦੀਆਂ ਪਰੀਆਂ ਨਹੀਂ ਛੁਰੀਆਂ।
ਹੂੰ ਹੂੰ ਇੱਕ ਉਹ ਵੀ ਇੱਕ ਸੁਣਾ ਦਿਓ ਆਪਣੀ ਨਾਗਣੀ ਵਾਲਾ ਵੀ ਜਾਂਦੇ ਜਾਂਦੇ।
ਉਹ ਮੈਂ ਕਦੇ ਕਿਤੇ ਸੁਣਾਇਆ ਹੀ ਨਹੀਂ। ਕਿਹੜਾ ਕਹਿੰਦੇ ਹੋ ਤੁਸੀਂ?
ਮਾਲ ਛਕਣਾ ਮਾਲ ਛਕਣਾ
ਮੰਜੀ ਤੇ ਬੈਠ ਕੇ ਨਾਗਣੀ ਨਹੀਂ?
ਅੱਛਾ,
ਹਾਂ
ਹੀ।
ਮਾਲ ਛਕਣਾ ਵਾਲਾ।
ਹਾਂ,
ਮਾਲ ਛਕਣਾ ਹੀ, ਵੈਸੇ ਛਕ ਲੈਣਾ ਚਾਹੀਦਾ ਕਦੇ ਕਦੇ, ਖੂਨ ਪਤਲਾ ਰਹਿੰਦਾ।
ਹਾਏ ਹਾਏ। ਚਲੋ ਆਪਾਂ ਖੂਨ ਪਤਲਾ ਨਹੀਂ ਕਰਨਾ, ਆਪਾਂ ਉਹ ਇੱਕ ਫਿਲਮ ਦਾ ਹਿੱਸਾ ਹੈਗੇ ਨੇ ਤੇ ਬਹੁਤ ਵਧੀਆ ਲੱਗਿਆ। ਜ਼ਿੰਦਗੀ ਦੀ ਉਹ ਕਹਾਣੀਆਂ ਨੇ ਜਿਹੜੀਆਂ ਅਕਸਰ ਅਸੀਂ ਦੁਨੀਆ ਤੇ ਹੁੰਦੀਆਂ ਦੇਖਦੇ ਹਾਂ, ਬਸ ਉਹਨਾਂ ਦੇ ਪਰਦੇ ਪਾਏ ਜਾਂਦੇ ਨੇ, ਕੁਝ ਕੁ ਕਹਾਣੀਆਂ ਸਾਹਮਣੇ ਆਉਂਦੀਆਂ ਨੇ, ਪਰ ਜਿਹੜੀ Daaro ਤੋਂ ਬਾਅਦ ਕਈ ਕਹਾਣੀਆਂ ਵੀ ਸਾਹਮਣੇ ਆਉਣਗੀਆਂ। ਜਿਵੇਂ ਭਾਈ ਨੇ ਕਿਹਾ ਕਿ ਕੋਈ ਜੇਕਰ ਸਕ੍ਰਿਪਟ ਲਿਖਦਾ, ਕੋਈ ਕਹਾਣੀਆਂ ਲਿਖਦਾ, ਉਹ ਵੀ ਸਾਡੇ ਤੱਕ ਲੈ ਕੇ ਵੀ ਉਹ ਅਸਲੀ ਕਹਾਣੀ ਨੂੰ ਅਸੀਂ ਕੇਬਲ 1 ਤੇ ਚਲਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਜੇਕਰ ਤੁਹਾਡੀ ਕਹਾਣੀ 'ਚ ਦਮ ਹੋਏਗਾ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।